ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗੀਨੇ ਸੇਲ ਲਈ ਲੈ ਕੇ ਆਏ ਹਾਂ ਬਾਈ। ਦੋਵੇਂ ਆ ਗਈਆਂ ਜਰਸੀਆਂ ਤੇ ਫੁੱਲ ਵਜਨ ਵਾਲੀਆਂ ਆ ਗਈਆਂ ਤੇ ਤਾਜ਼ੀਆਂ ਸੂਈਆਂ ਨੇ। ਇੱਕ ਦੇ ਮਗਰ ਆ ਗਿਆ ਬੱਚਾ ਵੱਛੀ ਤੇ ਇੱਕ ਮਗਰ ਆ ਗਿਆ ਬਾਈ ਬੱਸਾ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਖਾਸ ਤਪੇ ਸ਼ਹਿਰ ਚ ਬਣਾ ਰਹੇ ਹਾਂ, ਬਾਈ ਕਿਸ਼ੋਰ ਕੋਲੋਂ ਬਣਾ ਰਹੇ ਹਾਂ, ਕਿਸ਼ੋਰ ਬਾਵਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂ ਬਾਈ ਜੀ, ਠੀਕ ਠਾਕ।
ਕਿਵੇਂ ਚੱਲਦਾ ਕੰਮ ਕਾਰ?
ਕੰਮਕਾਰ ਵਧੀਆ ਬਾਈ ਜੀ, ਪ੍ਰਭੂ ਦੀ ਕਿਰਪਾ।
ਤੇ ਰੇਟ ਫਿਰ ਜਾਇਜ਼ ਹੀ ਹੋਣਗੇ?
ਮਹਾ ਬਾਈ ਜਮਾ ਪਹਿਲਾਂ ਵੀ ਦੇਖ ਆਪਣੇ ਤਾਂ ਜਾਇਜ਼ ਹੀ ਆ, ਨਗੀਨੇ ਹੀ ਆ ਆਪਣੇ ਅੱਜ ਤਾਂ, ਠੀਕ ਹੈ ਨਾ?
ਸਹੀ ਗੱਲ ਆ ਬਾਈ, ਨਗੀਨੇ।
ਤੇ ਜਮਾ ਜਾਇਜ਼ ਰੇਟ ਹੀ,
ਵੀ ਲੈਣ ਦੇਣੀ ਹੋਣੀ।
ਟਾਟਾ ਬਾਟਾ ਹੀ ਹੋਊ।
ਠੀਕ ਆ।
ਜਿਵੇਂ ਪਹਿਲਾਂ ਉਹ ਵੇਚੀ ਆਪਾਂ, ਉਹ ਜਰਸੀ ਆਈ ਸੀ, ਮੱਝ ਆਈ ਸੀ, ਟਾਟਾ ਬਾਟੇ 'ਚ ਹੀ ਗਈਆਂ ਨੇ ਉਹ ਨਾਲ ਦੀ ਨਾਲ।
ਠੀਕ ਆ।
ਸੋ ਉਸ ਤਰ੍ਹਾਂ ਹੀ ਸੀਲ ਆ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਜੀ ਕਿਸ਼ੋਰ ਬਾਵਾ, ਤਪਾ ਮੰਡੀ, ਨੇੜੇ ਪੀਰਖਾਨਾ, ਨੇੜੇ ਮਹੰਤ ਜੰਗੀਰ ਦਾਸ ਜੀ ਦਾ ਡੇਰਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਲੋਕਲ ਤਪਾ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਆਪਣਾ।
94177 ਜੀ 73502।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਪਹਿਲੇ ਨੰਬਰ ਵਾਲੇ ਦੇ ਨਗੀਨੇ ਤੋਂ ਸ਼ੁਰੂ ਕਰੀਏ।
ਹਾਂਜੀ ਆ ਲਓ ਜੀ, ਪਹਿਲੇ ਨੰਬਰ ਵਾਲਾ ਨਗੀਨਾ ਜੀ ਇਹ।
ਕਿਹੜਾ ਸੂਆ ਸੂਈ ਹੈ?
ਇਹ ਬਾਈ ਜੀ ਦੂਜਾ ਸੂਆ ਰੀਜਨਲ, ਔਰ ਇਹਨੇ ਦੁੱਧ ਪਹਿਲੇ ਸੂਏ 15 ਕਿਲੋ ਦੀ, ਮਤਲਬ ਅਗਲੇ ਨੇ ਵੀਡੀਓ ਦਿਖਾਈ ਆ ਮਾਲਕਾਂ ਨੇ ਆਪਾਂ ਨੂੰ, ਠੀਕ ਹੈ ਨਾ?
ਓਰੀਜਨਲ ਦੂਜਾ। ਠੀਕ ਆ।
ਤੇ ਉਹ ਕਹਿੰਦੇ ਵੀ ਸਾਮੀ ਵੀ ਆ 15 ਕਿਲੋ ਤੁਲਮਾ।
ਤੇ ਐਤਕੀ ਕਿੰਨਾ ਦੇ ਦੂ?
ਐਤਕੀ ਇਹ ਮੇਰੇ ਹਿਸਾਬ ਨਾਲ ਕੱਢੂਗੀ 18 ਲੀਟਰ ਤੋਂ ਉੱਪਰ ਪਲੱਸ, ਪੂਰੀ ਪੂਰੀ ਐਨ।
ਊਂ ਠੰਡੀ ਸੀਲ ਆ ਤੇ ਕੁਆਲਿਟੀ ਬੋਲਦੀ ਆ ਨਾ ਅਸਲ ਵਿੱਚ।
ਹਾਂ ਕੁਆਲਿਟੀ ਹੈ ਜੀ।
ਕਿਆ ਬਾਤ।
ਆ ਦੇਖੋ
ਇੱਧਰ ਨਾ ਤੋਰਦਾ ਆਪਾਂ ਦਿਖਾਈਏ ਫੇਸ ਬੋਦੀ ਬਾਤੀ।
ਆਹ ਬੱਚਾ ਜੀ ਇਹਦਾ,
ਬੱਚਾ ਇਹਦੇ ਮਗਰ ਆ ਗਿਆ ਬਾਈ ਬੱਚਾ। ਤੇ ਬੈੜ ਦੀ ਕੁਆਲਿਟੀ ਚੈੱਕ ਕਰ ਸਕਦਾ, ਲੇਵਾ ਬਹੁਤ ਕਮਾਲ, ਫੀਟਿੰਗ ਵਾਲਾ ਲੇਵਾ, ਫਾੜੀ ਵਾਲਾ ਅਡਰ ਕਹਿ ਸਕਦਾ। ਥਣਾਂ ਦਾ ਸਾਈਜ਼ ਆਪਾਂ ਚੈੱਕ ਕਰਵਾ ਦਿੰਦੇ ਆ ਬਾਈ। ਲੈ ਕੱਲਾ ਕੱਲਾ ਥਣ ਲੱਗਾ ਪੀੜੀ ਦੇ ਪਾਵੇ ਨਾਲ ਦਾ। ਚੋਣ ਚਵਾ ਕਿਵੇਂ ਦਾ ਬਾਈ?
ਮੈਂ ਕਿਹਾ ਜੀ ਇੱਕ ਨੰਬਰ ਆਈ, ਪੋਲੀ ਭੂ ਕਰ ਗਈ ਧਾਰ ਗੰਨੇ ਵਰਗੀ ਐ।
ਤੇ ਫੁੱਲ ਵੱਡੀ ਆ ਬਾਈ, ਫੁੱਲ ਵਜਨ ਵਾਲੀ ਜਰਸੀ ਆ। ਰੰਗ ਰੂਪ ਦੇਖੋ, ਫੇਸ ਵਗੈਰਾ ਬਹੁਤ ਕਮਾਲ ਹੈਗਾ।
ਆ ਜਾ ਪੁੱਤ ਆ ਜਾ, ਬੱਚੇ ਦਾ ਕਰਕੇ ਕਰਦੀ ਆ ਨਾ, ਬੱਚੇ ਦਾ ਕਰਕੇ ਕਰਦੀ ਆ।
ਸਹੀ ਗੱਲ ਆ। ਥੋੜਾ ਬੱਚੇ ਦਾ ਕਰਕੇ ਜ਼ਰੂਰ ਕਰਦੀ ਆ ਕਾਲ।
ਆ ਜਾ ਪੁੱਤ ਓਏ, ਆ ਜਾ। ਆ ਦੁੱਧ ਬਾਈ 18 ਪਲੱਸ ਪਾਊ, ਗਰੰਟੀ ਆ, 18 ਪਲੱਸ ਪਾਊਗੀ।
ਕਿੰਨਾ ਦੁੱਧ ਪਾ ਦੂ ਬਾਈ ਐਤਕੀ? ਠੀਕ ਹੈ ਬਾਈ।
ਬਾਕੀ ਸੇਵਾ ਦਾ ਦੇਖੋ, ਜਿਹਦਾ ਹੁਣ ਸੇਵਾ ਹੀ ਨਹੀਂ ਕਰੂਗਾ ਫਿਰ ਤਾਂ ਕਹਿਣਾ ਕੀ ਆ।
ਮੈਂ ਕਹਿਣਾ ਵੀ ਫੇਸ ਫੂਸ ਬੜਾ ਪਿਆਰਾ ਹਨਾ, ਰੰਗ ਚਮਕ ਦਮਕ ਸੂਆ ਤਾਂ ਜੇ ਗੱਲ ਕਰੀਏ ਮੰਨੇਗੀ।
ਮੈਂ ਕਿਹਾ ਯਾਰ ਲੈ ਚਮਕ ਦਮਕ ਰੀਜਨਲ ਪਿਓਰ।
ਕਦੋਂ ਸੂਈ ਹੈ?
ਇਹ ਬਾਈ ਰਾਤ ਸੂਈ ਆ 9 ਵਜੇ, ਠੀਕ ਹੈ, 12 ਕੁ ਵਜੇ ਇਹਦੀ ਜੇਰ ਪੈ ਗਈ ਆ।
ਠੀਕ ਹੈ। ਜੇਰਾਂ ਆ ਪਈਆਂ ਹਨਾ, ਦੋਵਾਂ ਦੀਆਂ ਆ ਪਈਆਂ ਬਾਈ, ਚੈੱਕ ਕਰਵਾ ਲੈ।
ਜੇਰਾਂ ਆ ਪਈ ਹੈ ਜੀ, ਦੋਨਾਂ ਦੀ ਹੈ ਜੀ। ਆਹ ਜੇਰ ਇਹਦੀ ਪਈ ਹੈ ਜੀ, ਉਹ ਦੂਜੀ ਦੀ ਪਈ ਆ।
ਸਹੀ ਗੱਲ ਆ।
ਇਹ 12 ਕੁ ਵਜੇ ਜੇਰ ਪੈ ਗਈ ਇਹਦੀ, ਉਹ 12 ਵਜੇ ਸੂਪੀ।
ਤੇ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਹਾਂਜੀ ਬੋਲਾ ਬਾਈ ਦਾ ਮੈਂ ਕੱਢਿਆ 5-6 ਲੀਟਰ,
ਕਿੰਨਾ ਬੋਲਾ ਕੱਢਿਆ? ਠੀਕ ਹੈ ਬਾਈ।
ਠੀਕ ਹੈ ਨਾ? ਬੱਚੇ ਨੂੰ ਵੀ ਚੰਗਾਇਆ, ਦਿਖਾ ਖੜਾ ਬੱਚਾ ਦੇਖ, ਬਹੁਤ ਪਿਆਰਾ ਬੱਚਾ ਹੈਗਾ।
ਸਹੀ ਗੱਲ ਆ।
ਤੇ ਜਮਾਂ ਹੀ ਮਹਾ
ਤੇ ਹੁਣ ਮੁੱਲ ਦੱਸੋ ਫਿਰ, ਲੈਣ ਦੇਣੀ ਜਮਾ।
ਹਾਂ।
ਕੀ ਮੁੱਲ ਰਹੂ?
ਮੁੱਲ ਜਮਾ ਹੀ? ਬਸ ਜਮਾ 65,000 ਦੀ ਦੇ ਦੇਂਗੇ ਬਾਈ।
ਚੱਕੋ ਬਾਈ, 65,000 ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਫੇਸ, ਰੰਗ ਢੰਗ ਵੈੜ ਦੇ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ ਗਈ। ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ, ਇਹ ਕਿਹੜਾ ਸੂਆ ਸੂਈ ਆ?
ਇਹ ਬਾਈ ਇਹ ਵੀ ਦੂਜਾ ਸੂਆ, ਇਹ ਪੰਜਾਬ ਵਾਲੀ ਜਰਸੀ, ਇਹ ਵੱਡੇ ਕੱਦ ਵਾਲੀ ਦੇਖੋ।
ਕੱਦ ਦੋਵਾਂ ਦੇ ਚੰਗੇ ਆ।
ਹਾਂ, ਇਹਦਾ ਥੋੜਾ ਜਿਹਾ ਇਹਦਾ ਕੱਦ ਫੁੱਲ ਵੱਡਾ ਤੇ ਪੂਰੀਆਂ ਮਤਲਬ ਜਾਨ ਵਾਲੀਆਂ ਨੇ।
ਹਾਂ, ਜੇ ਆਪਾਂ ਇਹਦਾ ਫੁੱਲ ਵੱਡਾ। ਜਿੰਦ ਜਾਨ ਵਾਲੀਆਂ, ਸਹੀ ਗੱਲ ਹੈ। ਲੈ। ਠੰਡੀ ਠੰਡੀ ਫੁੱਲ, ਕਰਮ ਵਾਲੀ ਕਹਿੰਦੀ ਕੁਛ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚਲੋ। ਤੇ ਬੱਚਾ ਬਾਈ ਇਹਦੇ ਮਗਰ ਵੱਛੀ ਆ ਨਾ?
ਇਹਦੇ ਮਗਰ ਵੱਛੀ ਹੈ ਜੀ।
ਵੱਛੀ ਵੀ ਆਪਾਂ ਦਿਖਾ ਦਿੰਦੇ ਆ।
ਵੱਛੀ ਉਹ ਜੀ, ਵੱਛੀ ਕਿਆ ਬਾਤ ਹੈ ਜੀ।
ਵੱਛੀ ਦੇਖੋ ਬਾਈ, ਬੱਚਾ ਬੜਾ ਚੰਗਾ ਆ ਗਿਆ।
ਖੜੀ ਕਰ ਦਿੰਦੇ ਆ।
ਬੱਚੇ ਨੂੰ ਕਰਮ ਵਾਲੀ ਨੇ ਜਨਮ ਦਿੱਤਾ, ਬਹੁਤ
ਖੜਾ ਹੋ ਪੁੱਤ ਓਏ।
ਮੈਂ ਕਹਿਣਾ ਬੜੀ ਬੜੀ ਵੱਛੀ ਆ ਨਾ, ਗਦੈਲੇ ਵਰਗੀ ਵੱਛੀ ਪਈ ਆ। ਕਿਆ ਬਾਤ ਆ ਬਾਈ, ਥੋੜਾ ਜਿਹਾ ਖੜਦੀ ਨਹੀਂ ਗੀ।
ਖੜਦੀ ਨਾ ਜੀ।
ਬਾਈ ਮੈਂ ਕਹਿਣਾ ਕੰਨ ਕੁੰਨ ਦੇਖੋ ਯਾਰ, ਹਨਾ।
ਆ ਦੇ।
ਕਿਆ ਬਾਤ।
ਲੂਈ ਦੇਖ ਤੂੰ ਯਾਰ।
ਮੈਂ ਕਹਿਣਾ ਬਾਈ ਬੜਾ ਚੰਗਾ ਬੱਚਾ ਪਾਇਆ ਕਰਮ ਵਾਲੀ ਨੇ।
ਲੈ।
ਲੈ, ਨਿੱਕਾ ਨਿੱਕਾ ਕੰਨ, ਮੂੰਹ ਮਾ, ਮੈਂ ਬੱਚਾ ਹੀ ਆ ਇੱਕ ਤਰ੍ਹਾਂ ਦਾ ਖਰਗੋਸ਼।
ਕੰਨ ਦੇਖ। ਮੈਂ ਕਿਹਾ ਜਮਾ ਖਰਗੋਸ਼ ਵਾਲਾ ਕੰਮ ਹੀ ਆ ਦੇਖ।
ਸਹੀ ਗੱਲ ਆ, ਨਗੀਨਾ ਬੱਚਾ ਆ ਗਿਆ। ਤੇ ਬਾਈ ਕਿੰਨਾ ਕੁ ਬੋਲਾ ਕੱਢਿਆ, ਕਦੋਂ ਸੂਈ ਹੈ?
ਬਾਈ ਇਹਦਾ ਬੋਲਾ ਕੱਢਿਆ 5-6 ਲੀਟਰ ਬੋਲਾ ਕੱਢਿਆ ਜੀ ਇਹਦਾ ਵੀ।
ਠੀਕ ਆ। ਕਦੋਂ ਸੂਈ ਹੈ ਇਹ?
ਇਹ ਰਾਤ 12 ਵਜੇ ਸੂਈ ਹੈ ਜੀ। ਠੀਕ ਹੈ।
ਪਈ ਆ ਜੇਰ।
ਆ ਜੇਰ ਪਈ ਹੈ ਜੀ।
ਓਕੇ।
ਸਵੇਰੇ ਜੇਰ ਪੈ ਗਈ, ਉਸ ਤੋਂ ਬਾਅਦ ਆਪਾਂ ਇਹ ਬੋਲਾ ਇਹਦਾ ਕੱਢਤਾ ਜੀ।
ਕਿੰਨਾ ਕੁ ਕੱਢਿਆ?
5-6 ਲੀਟਰ ਅੰਦਾਜ਼ਾ ਕੱਢਿਆ ਜੀ।
ਤੇ ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ?
ਪਿਛਲੇ ਸੂਏ ਨੇ 16 ਲੀਟਰ ਪਾਇਆ ਬਾਈ।
ਤੇ ਐਤਕੀ ਫਿਰ ਕਿੰਨੀ?
ਐਤਕੀ ਤਾਂ ਲੱਗਦਾ ਵੀ 20 ਪਲੱਸ ਕੱਢੂਗੀ।
ਠੀਕ ਹੈ ਬਾਈ। ਥਣ ਦੇਖ ਸਕਦੇ ਆ ਬਾਈ, ਗੁਲਾਬੀ ਥਣ ਬਹੁਤ ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਬਾਕੀ ਰੰਗ ਰੂਪ ਕੁਆਲਿਟੀ ਵੈੜਾਂ ਦੀ ਫੁੱਲ ਚੰਗੀ ਆ ਗਈ।
ਕੱਲਾ ਕੱਲਾ ਥਣ ਹੈ।
ਖੋਲ ਦਿਓ ਬਾਈ, ਤੋਰ ਦਿਓ, ਖੋਲ। ਬਾਕੀ ਵਜਨ ਵਜੂਦ ਵਾਲੀਆਂ ਵੈੜਾਂ ਫੁੱਲ ਵੱਡੀਆਂ, ਫੁੱਲ ਵਜਨ ਚ ਆ ਗਈਆਂ। ਲੇਵੇ ਜਿਹੜੇ ਆ ਗਏ ਬਾਈ, ਟਾਈਟ ਲੇਵੇ ਚ ਆ ਗਏ, ਫਿਕਸ ਹਵਾਨੇ ਆ ਗਏ ਕਰਮ ਵਾਲੀਆਂ ਦੇ, ਬਹੁਤ ਸੋਹਣੇ ਕਿ ਨਹੀਂ ਬਾਈ?
ਹਾਂ ਹਾਂ।
ਇਹ ਨਹੀਂ ਹੈਗਾ ਵੀ ਟੁੱਟ ਜਾਣਗੇ ਹਵਾਨੇ, ਟਾਈਟ।
ਮੈਂ ਕਿਹਾ ਧਾਰ ਇੰਨੀ ਪੋਲੀ ਆ ਬਾਈ, ਗੱਲ ਹੀ ਛੱਡ ਦੇ।
ਤੇ ਲੇਵਾ ਦੇਖੋ, ਮੈਂ ਕਹਿਣਾ ਕਿਆ ਬਾਤ ਆ, ਕਾਗਜ਼ ਵਰਗਾ ਲੇਵਾ।
ਠੰਡੀ ਸੀਲ ਤਾਂ ਲੈ। ਹਾਂ।
ਸਹੀ ਗੱਲ ਆ ਬਾਈ। ਬਾਕੀ ਵਜਨ ਵਜੂਦ
ਵੱਛੀ ਬਹੁਤ ਵਧੀਆ ਸਿਰਾ ਵੱਛੀ ਹੈ ਜੀ।
ਮੈਂ ਕਹਿਣਾ ਬਾਈ ਵੱਛੀ ਤਾਂ
ਵੱਛੀ ਦਾ ਹੀ ਮੁੱਲ ਹੈ ਇਹਦਾ।
ਫੁੱਲ ਕੀਮਤ ਵਾਲਾ ਬੱਚਾ ਤਿਆਰ ਹੋਊਗਾ।
ਫੁੱਲ ਫੁੱਲ, ਹਾਂ, ਪੂਰਾ ਟੌਪ ਦਾ ਨਗੀਨਾ।
ਸਹੀ ਗੱਲ ਆ। ਤੇ ਹੁਣ ਮੈਨੂੰ ਐ ਦੱਸੋ, ਮੁੱਲ ਕੀ ਰਹਿਣੇ ਇਹਨਾਂ ਦੇ?
ਬਾਈ ਯਾਰ ਮੁੱਲ ਜਮਾ ਟਾਟਾ ਬਾਟਾ ਹੀ ਆ। ਅੱਕਾਂ 'ਚ ਡਾਂਗਾਂ ਨਾ ਮਾਰੇ ਬੰਦਾ ਆਪਣੇ ਕੋਲੇ। ਦੇਖ ਆਪਾਂ ਪਹਿਲਾਂ ਵੀ ਟਾਟੇ ਬਾਟੇ 'ਚ ਕਰਦੇ ਆ। ਠੀਕ ਆ।
ਠੀਕ ਆ।
ਇਹਦਾ ਮੁੱਲ 67,000 ਰੁਪਿਆ।
ਟੋਟਲੀ?
ਟੋਟਲੀ।
ਚੱਕੋ ਬਾਈ, ਲੈਣ ਦੇਣ ਮੁੱਲ ਹੀ ਬਾਈ ਕਹਿੰਦਾ 67,000 ਰੁਪਿਆ, ਬਾਕੀ ਆਏਗੇ ਦਾ ਮਾਣ ਤਾਣ ਚੱਕੋ ਬਾਈ।
ਕਰ ਦਿਆਂਗੇ ਬਾਈ, ਕੋਈ ਗੱਲ ਨਹੀਂ। ਕੋਈ ਜਿਹੋ ਜਿਹਾ ਜਾਇਜ਼ ਆ, ਬਾਹਲਾ ਨਹੀਂ, ਕੋਈ ਬਾਹਲਾ ਨਹੀਂ ਮਾਣ ਤਾਣ ਹੋਣਾ।
ਦੇ ਥਣ ਲੱਗੇ ਤਾਂ ਕਰਮ ਵਾਲੀ ਨੂੰ ਬਹੁਤ ਸੋਹਣੇ ਗਲਾਸਾਂ ਵਰਗੇ ਥਣ।
ਇਹ ਤਾਂ ਇੱਥੇ ਸੀ ਲੇਵਾ ਬਾਈ।
ਠੀਕ ਹੈ ਬਾਈ। ਬਾਕੀ ਬੱਚਾ ਦੇਖੋ ਬਾਈ, ਬਹੁਤ ਸੋਹਣਾ ਆ ਗਿਆ। ਲੈ ਕੁਆਲਿਟੀ ਵਾਲੇ ਬੱਚੇ ਨੂੰ ਕਰਮ ਵਾਲੇ ਨੇ ਜਨਮ ਦਿੱਤਾ ਹੈਗਾ, ਸਾਂਭਣ ਵਾਲਾ ਬੱਚਾ ਹੈਗਾ।
ਵੱਛੀ ਦੇਖ। ਬਹੁਤ ਨਰੋਈ ਵੱਛੀ ਦਾ, ਔਰ ਲੂਈ ਦੇਖ ਯਾਰ, ਮੈਨੂੰ ਲੂਈ ਬਾਹਲੀ ਸੋਹਣੀ ਲੱਗ ਰਹੀ ਹੈ।
ਸਹੀ ਗੱਲ ਹੈ।
ਹੈਂ? ਦੇਖ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਵੇ, ਕੰਟੈਕਟ ਜ਼ਰੂਰ ਕਰੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।